ਦਾ ਹੋਇਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਾਤਾ ਨੂੰ ਟੋਡਰ ਮੱਲ ਨੇ ਨਾ ਚੱਕ ਲਿਆ ਤੇ ਬਾਬਾ ਫਤਿਹ ਸਿੰਘ ਨੂੰ ਬੀਬੀ ਭਵਾਨੀ ਨੇ ਆਪਣੀ ਗੋਦ ਵਿੱਚ ਚੱਕ ਲਿਆ। ਬਾਬਾ ਜੋਰਾਵਰ ਸਿੰਘ ਨੂੰ ਬੀਬੀ ਭਵਾਨੀ ਦੀ ਮਾਂ ਨੇ ਚੱਕ ਲਿਆ। ਹੁਣ ਫਤਿਹ ਸਿੰਘ ਬੜਾ ਮਾਸੂਮ ਹੈ। ਬੀਬੀ ਭਵਾਨੀ ਕਦੇ ਤੁਰਦੀ ਹੈ, ਕਦੇ ਬਹਿ ਜਾਂਦੀ ਹੈ, ਕਦੀ ਰੋਂਦੀ ਹੈ, ਕਦੇ ਬਾਲਕ ਦਾ ਜਿਹੜਾ ਮੁੱਖ ਹੈ ਨਾ ਆਪਣੀ ਚੁੰਨੀ ਨਾਲ ਪੂੰਝ ਪੂੰਝ ਕੇ ਨਾ ਉਹਨੂੰ ਚੁੰਮਦੀ ਹੈ। ਲਹੂ ਲਿਬੜੇ ਮੁੱਖ, ਕਦੇ ਗਰਦਨਾਂ ਨਾਲ ਲਹੂ ਲਾਹ ਲਾ ਕੇ ਨਾ ਉਹਨੂੰ ਆਪਣੇ ਮੱਥੇ ਨਾਲ ਲਾਉਂਦੀ ਹੈ ਬੀਬੀ ਭਵਾਨੀ। ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤਿੰਨ ਦੇਹਾਂ ਦਾ ਸੰਸਕਾਰ ਦੁਨੀਆ ਦੇ ਤਿੰਨ ਮਹਾਨ ਰੂਹਾਂ, ਦੀਵਾਨ ਟੋਡਰਮੱਲ, ਦੀਵਾਨ ਟੋਡਰਮੱਲ ਦੀ ਧਰਮ ਸੁਪਤਨੀ ਤੇ ਦੀਵਾਨ ਦੀ ਟੋਡਰਮੱਲ ਦੀ ਹੋਣਹਾਰ ਸੁੰਦਰੀ ਬੀਬੀ ਭਵਾਨੀ, ਅੱਜ ਜਿਵੇਂ ਤਿੰਨਾਂ ਲਾਸ਼ਾਂ ਦਾ ਸੰਸਕਾਰ ਕੇਵਲ ਤਿੰਨ ਇਨਸਾਨ ਰੂਹਾਂ ਜਿਵੇਂ ਕਰਨ ਲੱਗੀਆਂ ਨੇ, ਤਿੰਨਾਂ ਰੂਹਾਂ ਨੂੰ ਚੁੱਕ ਕੇ ਜਿਵੇਂ ਤਿੰਨੇ ਜਣੇ ਤੁਰਦੇ ਜਾ ਰਹੇ ਨੇ। ਅਖੀਰਲੀਆਂ ਸਤਰਾਂ ਢਾਡੀ ਜੱਥਾ ਆਪ ਜੀ ਦੀ ਖਿਦਮਤ ਵਿੱਚ ਇਉਂ ਕਹਿੰਦਾ ਜਾ ਰਿਹਾ ਹੈ।
ਹੋ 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 ਹੋ।
ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ।
ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ। ਮਾਤਾ ਨੂੰ ਮੋਢਾ ਲਾ ਟੋਡਰ ਮੱਲ ਨੇ ਆਪ ਉਠਾਇਆ, ਤਾਂ ਮਾਰ ਕੇ ਰੋਂਦਾ ਏ ਰੱਬਾ ਕੈਸਾ ਸਮਾਂ ਵਿਖਾਇਆ। ਤਾਂ ਮਾਰ ਕੇ ਰੋਂਦਾ ਏ ਰੱਬਾ ਕੈਸਾ ਸਮਾਂ ਦਿਖਾਇਆ।
ਹੰਝੂ ਵਗਦੇ ਨੇਤਰਾਂ ਚੋਂ ਉਸਨੇ ਚਰਨ ਮਾਤਾ ਦੇ ਧੋਤੇ। ਹੰਝੂ ਵਗਦੇ ਨੇਤਰਾਂ ਚੋਂ ਉਸਨੇ ਚਰਨ ਮਾਤਾ ਦੇ ਧੋਤੇ। ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ।
ਜੋਰਾਵਰ ਸਿੰਘ ਜੀ ਨੂੰ ਦੀ ਪਤਨੀ ਨੇ ਗਲ ਲਾਇਆ, ਦਿਲ ਲੀਰੋ ਲੀਰ ਹੋਇਆ, ਪਾਪੀ ਓਏ ਕੀ ਕਹਿਰ ਕਮਾਇਆ। ਦਿਲ ਲੀਰੋ ਲੀਰ ਹੋਇਆ, ਪਾਪੀ ਓਏ ਕੀ ਕਹਿਰ ਕਮਾਇਆ।
ਨਰਕਾਂ ਨੂੰ ਜਾਵੇਂਗਾ ਸੂਬਿਆ ਕਹਿੰਦੀ ਹੈ ਰੋ ਰੋ ਕੇ, ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ
ਸੇਵਾਦਾਰ ਅਨੋਖੇ, ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ। ਬਾਬਾ ਫਤਿਹ ਸਿੰਘ ਜੀ ਨੂੰ ਹੋ ਬਾਬਾ ਫਤਿਹ ਸਿੰਘ ਜੀ ਨੂੰ ਹੋ ਬਾਬਾ ਫਤਿਹ ਸਿੰਘ ਜੀ ਨੂੰ ਭੈਣ ਭਵਾਨੀ ਗੋਦ ਉਠਾਇਆ, ਮੁਖੜੇ ਨੂੰ ਚੁੰਮਦੀ ਏ ਘੁੱਟ ਘੁੱਟ ਛਾਤੀ ਦੇ ਨਾਲ ਲਾਇਆ। ਮੁਖੜੇ ਨੂੰ ਚੁੰਮਦੀ ਏ ਘੁੱਟ ਘੁੱਟ ਛਾਤੀ ਦੇ ਨਾਲ ਲਾਇਆ।
ਮਹਿਰਮ ਤੇ ਸਿਬੀਏ ਦੇ ਹੰਝੂ ਜਾਂਦੇ ਨਹੀਂ ਉਹ ਰੋਕੇ, ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ।
ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ, ਤਿੰਨੇ ਸੇਵਾਦਾਰ ਅਨੋਖੇ, ਤਿੰਨੇ ਸੇਵਾਦਾਰ ਅਨੋਖੇ। ਹੋ ਹੋ।
ਚੁੱਕ ਤੁਰ ਪਏ ਦੇਹਾਂ ਨੂੰ ਤਿੰਨੇ ਸੇਵਾਦਾਰ ਅਨੋਖੇ। ਆਓ ਪਿਆਰਿਓ, ਦਿੱਤੇ ਹੋਏ ਸਮੇਂ ਦੇ ਵਿੱਚੋਂ ਮੈਂ ਤੁਹਾਡੇ ਕੋਲੋਂ ਪੰਜ ਸੱਤ ਮਿੰਟ ਵੱਧ ਲੈਣੇ ਆ। To the point shortcut lecture ਕਹਿ ਕੇ ਮੈਂ ਇੱਕ ਢਾਡੀ ਕਲਾ ਦੀ ਇੱਕ ਵਾਰ ਜੋ ਭਾਈ ਬਚਿੱਤਰ ਸਿੰਘ ਸਾਹਿਬ ਜੀ ਉਹਨਾਂ ਦੇ ਕੋਲ ਹੁਕਮ ਹੋਇਆ, ਸ਼ਹੀਦ ਊਧਮ ਸਿੰਘ ਦੀ ਵਾਰ ਮੈਂ ਕਹਿਣ ਲੱਗਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਸੰਨ ਉੱਨੀ ਸੌ ਉੱਨੀ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਨਾ ਸਰ ਮਾਈਕਲ ਓਡਵਾਇਰ ਤੇ ਜਨਰਲ ਡਾਇਰ ਦੇ ਨਾਲ ਪਾਪੀਆਂ ਦਾ ਪਾਪੀਆਂ ਨੇ ਸਿੱਖਾਂ ਦਾ ਲਹੂ ਪਾਣੀ ਦੇ ਵਾਂਗੂ ਬਹਾਇਆ। ਕਿਸੇ ਮਾਂ ਦੇ ਪੁੱਤ ਦੀ ਹਿੰਮਤ ਨਾ ਪਈ ਇਸ ਜ਼ੁਲਮ ਦੇ ਅੱਗੇ ਆਵਾਜ਼ ਉਠਾਉਂਦਾ। ਪਰ ਪੰਜਾਬੀ ਪੰਜਾਬੀ ਹੁੰਦੇ ਨੇ, ਜਦ ਵੀ ਦੇਸ਼ ਤੇ ਕੌਮ ਤੇ ਭੀੜ ਬਣ ਜਾਏ ਤੇ ਸਿੱਖ ਕੌਮ ਆਣ ਕੇ ਆਪਣੀਆਂ ਜਵਾਨੀਆਂ ਵਾਰ ਦਿੰਦਾ। ਪੰਜਾਬਣ ਮਾਂ ਦਾ ਪੰਜਾਬੀ ਪੁੱਤ ਸਰਦਾਰ ਊਧਮ ਸਿੰਘ ਸੁਨਾਮ ਮਾਲਵੇ ਦਾ ਰਹਿਣ ਵਾਲਾ, ਇਹ ਆਇਆ ਜਲਿਆਂ ਵਾਲੇ ਬਾਗ। ਇਹਨੇ ਦਰਬਾਰ ਸਾਹਿਬ ਆਣ ਕੇ ਨਤਮਸਤਕ ਹੋਇਆ। ਇਹਨੇ ਵੇਖਿਆ ਆਪਣੇ ਸਰਬੱਤ ਸ਼ਹੀਦਾਂ ਨੂੰ, ਇਹਨੇ ਸਰਬੱਤ ਸ਼ਹੀਦਾਂ ਦੇ ਡੁੱਲੇ ਹੋਏ ਖੂਨ ਦੇ ਨਗਮੇ ਪੜ੍ਹੇ ਕਿ ਅਸੀਂ ਵਤਨ ਦੀ ਖਾਤਰ ਜਿੰਦ ਲਾ ਚੱਲੇ ਆ, ਸਾਡੇ ਭਰਾ ਜਿਉਂਦੇ ਹੋਣਗੇ, ਸਾਡੀ ਸ਼ਹਾਦਤ ਦਾ ਬਦਲਾ ਲੈ ਲੈਣਗੇ।
ਜੀ
ਸ਼ਹੀਦ ਊਧਮ ਸਿੰਘ ਰਾਮ ਮੁਹੰਮਦ ਆਜ਼ਾਦ ਦੇ ਨਾਲ ਪ੍ਰਦੇਸਾਂ ਵਿੱਚ ਗਿਆ, ਥਾਂ ਥਾਂ ਤੇ ਘੁੰਮਿਆ। ਅੱਜ ਇਹਨੇ ਕੱਲ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕੀਤੀ, ਸੱਚੇ ਪਾਤਸ਼ਾਹ ਮੇਰਾ ਕੀਤਾ ਹੋਇਆ ਪ੍ਰਣ ਪੂਰਾ ਨਹੀਂ ਜੇ ਹੋਇਆ ਅਜੇ ਤੱਕ। ਸਰ ਮਾਈਕਲ ਓਡਵਾਇਰ ਦੇ ਘਰ ਇਹਦੀ ਇੱਕ ਧੀ ਸੀ ਜਿਹਦਾ ਨਾਮ ਸੀ ਮਿਸ, ਮਿਸ ਬਰਾਊਨ। ਮਿਸ ਬਰਾਊਨ ਦੇ ਨਾਲ ਇਹਦੀ ਬੜੀ ਬਹਿਣੀ ਉੱਠਣੀ ਸੀ। ਮਿਸ ਬਰਾਊਨ ਜਿਹੜੀ ਹੈ, ਇਹਦੇ ਨਾਲ ਇਹਦੇ ਘਰ ਵਿੱਚ ਕਈ ਵਾਰੀ ਇਹ ਚਾਹ ਪੀਣ ਗਿਆ, ਪਰ ਚਾਹੁੰਦਾ ਹੁੰਦਾ ਤੇ ਉਹਦੇ ਘਰੇ ਜਾ ਕੇ ਉਹਨੂੰ ਮਾਰ ਸਕਦਾ ਸੀ
ਜੀ,
ਪਰ ਕਹਿੰਦਾ ਪਾਪੀਆ ਜੇ ਇੱਥੇ ਮਰਿਆ ਨਾ ਤਾਂ ਤੈਨੂੰ ਲੋਕ, ਇੱਧਰ ਦੇ ਲੋਕ ਬੜਾ ਵੱਡਾ ਖਿਤਾਬ ਦੇਣਗੇ, ਮੈਨੂੰ ਕਾਇਰ, ਮੈਨੂੰ ਬੁਜ਼ਦਿਲ ਕਹਿਣਗੇ, ਤੈਨੂੰ ਤੇਰੇ ਬੰਦਿਆਂ ਦੇ ਸਾਹਮਣੇ ਮਾਰ ਕੇ ਜਾਵਾਂਗਾ, ਤੇਰੇ ਬੰਦਿਆਂ ਦੇ ਸਾਹਮਣੇ। ਸ਼ਹੀਦ ਊਧਮ ਸਿੰਘ ਸੁਨਾਮ ਦਾ ਰਹਿਣ ਵਾਲਾ ਰਾਮ ਮੁਹੰਮਦ ਆਜ਼ਾਦ, ਇਹ ਨਾਂ ਦੇ ਵਿੱਚ ਬੜਾ ਵੱਡਾ ਫਰਕ ਹੈ। ਰਾਮ ਹਿੰਦੂਆਂ ਦਾ ਚਿੰਨ੍ਹ ਹੈ, ਮੁਹੰਮਦ ਮੁਸਲਮਾਨਾਂ ਦਾ ਚਿੰਨ੍ਹ ਹੈ ਤੇ ਆਜ਼ਾਦ ਪੰਜਾਬੀਆਂ ਦਾ ਚਿੰਨ੍ਹ ਹੈ।
ਜੀ,
ਤਿੰਨਾਂ ਧਰਮਾਂ ਦਾ ਬਦਲਾ ਲੈਣ ਵਾਸਤੇ ਇੱਕੋ ਹੀ ਪੰਜਾਬੀ ਮਾਂ ਦਾ ਪੁੱਤ ਕੰਬੋਜ ਘਰਾਣੇ ਨਾਲ ਸੰਬੰਧ ਰਹਿਣ ਵਾਲਾ ਉੱਠਿਆ।
ਵਾਹ ਜੀ ਵਾਹ।
ਜਦ ਵੀ ਦੇਸ਼ ਨੂੰ ਖੋਹਣ ਦੀ ਲੋੜ ਪੈ ਗਈ, ਹਾਮੀ ਹੱਸ ਕੇ ਭਰੀ ਪੰਜਾਬੀਆਂ ਨੇ।
ਵਾਹ ਵਾਹ ਵਾਹ।
ਚਾਹਾਂ ਪਾਸਿਆਂ ਤੋਂ ਕਿਤਿਓਂ ਆਈ ਗੋਲੀ, ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਜਣਿਆਂ ਵਾਂਗ ਜੀਣਾ, ਮਰਦਾਂ ਵਾਂਗ ਮਰਨਾ, ਇਹ ਹੈ ਮੁੱਢ ਤੋਂ ਨਾਮ ਪੰਜਾਬੀਆਂ ਦਾ। ਜੋਧਾ ਉਹ ਜੋ ਮਰੇ ਮੈਦਾਨ ਅੰਦਰ ਰਹਿੰਦਾ ਜੱਗ ਤੇ ਨਾਮ ਪੰਜਾਬੀਆਂ ਦਾ। ਉਸ ਕੌਮ ਦੇ ਸੜ ਗਏ ਨਸੀਬ ਜਿਹਨੂੰ ਮਿਲਿਆ ਕਦੇ ਸ਼ਰਾਫ
ਪੰਜਾਬੀਆਂ ਦਾ।
ਸਰਦਾਰ ਊਧਮ ਸਿੰਘ ਪ੍ਰੈਸ ਦਾ ਰੂਪ ਧਾਰ ਕੇ ਦੇ ਕੰਨਾਂ ਦੇ ਵਿੱਚ ਇੱਕ ਅਨਾਊਂਸਮੈਂਟ ਦਿੱਤੀ ਕਿ ਅੱਜ ਟੈਕਸਟਾਈਲ ਹਾਲ ਦੇ ਵਿੱਚ ਸਰ ਮਾਈਕਲ ਓਡਵਾਇਰ ਇੱਕ ਕਾਨਫਰੰਸ ਦਾ ਉਦਘਾਟਨ ਕਰਨਗੇ, ਜਿਹਦੇ ਚੀਫ ਗੈਸਟ ਸਰ ਮਾਈਕਲ ਓਡਵਾਇਰ ਹੋਣਗੇ। ਸਾਰਿਆਂ ਨੂੰ ਖੁੱਲਾ ਸੱਦਾ। ਤੇ ਸਰਦਾਰ ਊਧਮ ਸਿੰਘ ਪ੍ਰੈਸ ਦਾ ਰਿਪੋਰਟ ਦਾ ਪਾ ਕੇ ਪਾਤਰ ਬਣ ਕੇ ਤੁਰ ਪਿਆ, ਹੱਥ ਵਿੱਚ ਕਾਪੀ ਪੈਨ ਲੈ ਕੇ ਤੁਰ ਪਿਆ, ਕਾਪੀ ਦੇ ਵਿੱਚ ਰਿਵਾਲਵਰ ਪਾ ਕੇ ਤੁਰ ਪਿਆ, ਕਿਤਾਬ ਦੇ ਵਿੱਚ ਸਭ ਤੋਂ ਮੋਹਰੇ ਜਾ ਕੇ ਬਹਿ ਗਿਆ। ਹੁਣ ਵਾਰੀ ਵਾਰੀ ਤੋਂ ਬਾਅਦ ਜਦੋਂ ਆਈ ਨਾ ਸਰ ਮਾਈਕਲ ਓਡਵਾਇਰ ਦੀ ਵਾਰੀ, ਇਹਦਾ ਗੰਜਾ ਸਿਰ, ਉੱਤੇ ਲਈ ਹੋਈ ਟੋਪੀ, ਕਾਲਾ ਕੋਟ ਪਾਇਆ ਹੋਇਆ, ਅੱਖਾਂ ਇਹਦੀਆਂ ਬਿੱਲੀਆਂ ਬਿੱਲੀਆਂ। ਇਹਦਾ ਮੈਕ ਇਹਨੇ ਆਪਣੇ ਹਿਸਾਬ ਦੇ ਨਾਲ ਸਹੀ ਕੀਤਾ ਜਿੱਥੇ ਇਹਦਾ ਕੱਦ ਆਉਂਦਾ ਸੀ।
ਜੀ।
ਮੋਹਰੇ ਕੁਰਸੀਆਂ ਤੇ ਬੈਠੇ ਨੇ ਪ੍ਰੈਸ ਵਾਲੇ ਤੇ ਪਿੱਛੇ ਬੈਠੀ ਹੈ ਸਾਰੀ ਪਬਲਿਕ। ਪ੍ਰੈਸ ਵਾਲਾ ਉੱਠਿਆ, ਉਹਨੇ ਇੱਕ ਸਵਾਲ ਕੀਤਾ, ਕਹਿੰਦੇ ਸਰ ਮਾਈਕਲ ਜੀ, ਜੇ ਕਿਸੇ ਨੂੰ ਦਬਾਉਣਾ ਹੋਵੇ ਤੇ ਕੀ ਕਰਨਾ ਚਾਹੀਦਾ ਹੈ? ਸਵਾਲ ਬੜਾ ਵੱਡਾ ਸੀ, ਕਿਉਂਕਿ ਜਦੋਂ ਬੰਦੇ ਨੂੰ ਹੰਕਾਰ ਹੋ ਜਾਏ ਨਾ, ਹੰਕਾਰਿਆ ਬੰਦਾ ਮਾਰਿਆ ਕਰਦਾ। ਇਹਨੂੰ ਆਪਣੀ ਸ਼ੌਹਰਤ ਦਾ ਬੜਾ ਹੰਕਾਰ ਸੀ, ਇਹਨੂੰ ਆਪਣੀ ਗੋਲੀ ਚਲਾਈ ਦਾ, ਇਨਕਾਊਂਟਰ ਕੀਤੇ ਦਾ ਬੜਾ ਮਾਣ ਸੀ। ਕਹਿੰਦਾ ਜੇ ਕਿਸੇ ਕੌਮ ਨੂੰ ਦਬਾਉਣਾ ਹੋਵੇ ਤੇ ਕੀ ਕਰਨਾ ਚਾਹੀਦਾ? ਉਹ ਕਹਿੰਦਾ ਮੇਰੇ ਰਾਜ ਤਿੰਨ ਕੌਮਾਂ ਨੇ ਰਾਜ ਮੰਗਿਆ। ਕਹਿੰਦਾ ਜੀ ਕਿੰਨਾ ਕਿੰਨਾ ਨੇ? ਕਹਿੰਦਾ ਸਭ ਤੋਂ ਪਹਿਲਾਂ ਮੇਰੇ ਕੋਲੋਂ ਯੂਪੀ ਦੇ ਭਈਆਂ ਨੇ।